ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਕਰਦੇ ਮਾਰਨਿੰਗ ਦੀ ਸਟਾਰਟਿੰਗ। ਸਿਰ ਪਿੰਡੇ ਨਹਾ ਕੇ ਆਈ ਹਾਂ ਮੈਂ, ਸਿਰ ਪਿੰਡੇ ਨਹਾ ਕੇ ਆਏ ਆ ਤੇ ਹੁਣ ਬਸ ਵਾਲ ਜੇ ਹਲਕੇ ਫੁਲਕੇ ਧੁੱਪ ਆਊਗੀ ਤਾਂ ਸੁੱਕਣਗੇ। ਤੇ ਹੁਣ ਅੱਜ ਆਪਾਂ ਕਰਾਂਗੇ ਵਿਆਹ ਦੀਆਂ ਤਿਆਰੀਆਂ। ਵਿਆਹ ਦੀਆਂ ਤਿਆਰੀਆਂ ਤਾਂ ਕੀ ਮਤਲਬ ਤਿਆਰੀਆਂ ਆ। ਕੱਲ੍ਹ ਮੈਂ ਮਨਾ ਤੁਹਾਨੂੰ ਮੈਂ ਦੱਸਾਂ ਕਲਰ ਕਰਿਆ ਸੀ। ਵੈਸੇ ਤਾਂ ਮੈਂ ਤੁਹਾਨੂੰ ਦੱਸਾਂ ਮੇਰੇ ਵਾਲ ਉਹ ਹੈਗੇ ਆ, ਇੱਕ ਚਿੱਟਾ ਤਾਂ ਹੈ ਨਹੀਂ ਗਾ, ਇੱਕ ਅੱਧਾ ਹੀ ਆ ਬਸ। ਤੇ ਪਰ ਮੈਂ ਫਿਰ ਵੀ ਨਾ ਵਾਲਾਂ 'ਤੇ ਟਰੀਟਮੈਂਟ ਘਰੇ ਟਰਾਈ ਕਰਕੇ ਦੇਖਿਆ ਹੈਗਾ ਤੇ ਉੱਪਰ ਉੱਪਰ ਹੀ ਕਰਕੇ ਦੇਖਿਆ ਸੀਗਾ। ਵਾਲਾਂ ਤਾਂ ਡੀਪਲੀ ਤਾਂ ਹੁੰਦਾ ਨਹੀਂ ਆਪਣੇ ਆਪ। ਚਲੋ ਜੀ, ਹੁਣ ਨਾ ਆਪਾਂ ਕਿੱਥੇ ਨਹੀਂ, ਮੈਂ ਤਾਂ ਇੱਥੋਂ ਆਈ ਹਾਂ। ਜੱਪ ਕਹਿੰਦਾ ਤੂੰ ਕਿੱਥੇ ਗਈ ਸੀ? ਹਾਂਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਕਰ ਦੋ ਗੁੱਡ ਮਾਰਨਿੰਗ। ਜੱਪ ਭੱਜ ਗਿਆ ਗੁੱਡ ਮਾਰਨਿੰਗ ਦੇ ਨਾਂ ਤੇ, ਕਈ ਵਾਰ ਕਰ ਜਾਂਦਾ ਤੇ ਕਈ ਵਾਰੀ ਐਂ ਕਰਦਾ। ਤੇ ਚਲੋ ਜੀ, ਹੁਣ ਨਾ ਵਲੌਗ ਦੀ ਸਟਾਰਟਿੰਗ ਹੋ ਗਈ ਹੈ ਤੇ ਬਸ ਹੁਣ ਆਪਾਂ ਅੱਜ ਤਿਆਰੀਆਂ ਤੇ ਕਰਨਾ। ਆਪਾਂ ਅੱਜ ਆਪਾਂ ਵਾਲ ਤਾਂ ਸਟ੍ਰੇਟ ਕਰਾਵਾਂਗੇ, ਆਪਾਂ ਵਾਲ ਸਟ੍ਰੇਟ ਕਰਾਵਾਂਗੇ।
ਸ਼ਾਮੀ ਨਾਲ ਧੁੱਪੇ ਵਗ ਜਾ, ਰੋਟੀ ਨਾ ਸੀਆਂ ਸੇਕਾਂ ਲਾ ਲਈ।
ਜਾਨੀ ਆ ਬਸ ਧੁੱਪੇ ਜਾਨੀ। ਤੇ ਵਾਲ ਬਸ ਸੁਕਾਉਣੇ ਆ ਤੇ ਫਿਰ ਆਪਾਂ ਨੇਲ ਨੂਲ ਪੇਂਟ ਦਾ ਕੰਮ ਨਿਬੇੜ ਲੈਂਦੇ ਅੱਜ, ਹਨਾ। ਤੇ ਨੇਲ ਨੂਲ ਪੇਂਟ ਦਾ ਕੰਮ ਨਿਬੇੜ ਲੈਂਦੇ ਆ ਤੇ ਫਿਰ ਆਪਣੀ ਪਾਰਲਰ ਵਾਲੀ ਘਰੇ ਆ ਜਾਊ, ਵਾਲ ਸਟ੍ਰੇਟ ਕਰਾ ਲਾਂਗੇ ਆਪਾਂ। ਤੇ ਵਾਲ ਸਟ੍ਰੇਟ ਕਰਾ ਕੇ ਥਰੈਡਿੰਗ ਵਗੈਰਾ ਘਰੇ ਕਰਾ ਲਾਂਗੇ ਤੇ ਕੰਮ ਨੇ। ਵੈਸੇ ਫੇਸ ਦਾ ਕਲਰ ਠੀਕ ਪਿਆ ਹੈਗਾ, ਲੋੜ ਨਹੀਂ ਸੀਗਾ ਫੇਸ਼ੀਅਲ ਫੂਸ਼ੀਅਲ ਦੀ। ਤੇ ਬੱਬੀ ਖਾਈ ਜਾਂਦੀ ਰੋਟੀ ਤੇ ਜੱਪ ਨੂੰ ਠਹਿਰ ਕੇ ਖਵਾਵਾਂਗੇ। ਹੋਈ ਜੱਪੇ ਮੇਰਾ ਕੰਨ ਵਾਲਾ ਸੋਨੇ ਦਾ। ਤੇ ਲਓ ਜੀ, ਮੇਰਾ ਕੰਨ ਵਾਲਾ ਪਤਾ ਨਹੀਂ ਸੋਨੇ ਦਾ ਕਿੱਥੇ ਆ ਪਿਆ। ਆਈ ਲੱਭ ਗਿਆ, ਲੱਭ ਗਿਆ, ਲੱਭ ਗਿਆ। ਬੂਹਾ ਢੋ ਦੇ ਵਾਵਾ, ਲੱਭ ਗਿਆ। ਬੂਹਾ ਢੋਈ ਤੂੰ। ਮੈਂ ਤਾਂ ਕਿਹਾ ਕਿਤੇ ਗੁੰਮ ਗਿਆ, ਸੋਨੇ ਦਾ ਹੈਗਾ ਇਹ ਨਾ। ਇਹਨੂੰ ਹੁਣ ਮੈਨੂੰ ਨਾ ਸਹੀ ਦੱਸਾਂ, ਇਹਦਾ ਮੈਂ ਨਾ ਸੋਚੀ ਜਾਂਦੀ ਸੀ, ਮੈਂ ਤੁਹਾਨੂੰ ਸਹੀ ਦੱਸਾਂ, ਇਹ ਮੇਰੇ ਨਾਲ ਦੋ ਵਾਰੀ ਤਿੰਨ ਵਾਰੀ ਚਾਂਸ ਹੋ ਗਿਆ। ਇੱਕ ਵਾਰੀ ਅਸੀਂ ਬਠਿੰਡੇ ਰਹਿੰਦੇ ਸੀ, ਉੱਥੇ ਡਿੱਗ ਗਿਆ ਸੀ, ਤੇ ਇੱਕ ਵਾਰੀ ਫੇਰ ਡਿੱਗਿਆ ਸੀ ਤੇ ਇੱਕ ਵਾਰੀ ਅੱਜ ਡਿੱਗ ਗਿਆ। ਤੇ ਭਾਈ ਮਸਾਂ ਹੀ ਲੱਭਦਾ। ਤੇ ਉਹਦਾ ਮੈਂ ਹੁਣ ਨਾ ਸੋਚੀ ਜਾਂਦੀ ਸੀ ਕੋਈ ਹੱਲ ਕਰੂੰਗੀ ਇਹਨਾਂ ਦਾ ਮੈਂ। ਇਹ ਨਾ ਗੁੰਮ ਜਾਂਦੇ, ਲੈ ਆਪ ਕੁੰਡਾ ਲੱਗਾ ਹੋਇਆ ਪਿੱਛੇ ਦੇਖੋ, ਫਿਰ ਵੀ ਲੌਕ ਲੱਗਾ, ਫਿਰ ਵੀ ਡਿੱਗ ਜਾਂਦੇ ਆ। ਇਹ ਜਪ ਜੋਤ ਵੇਲੇ ਉਧਰੋਂ ਪਾਏ ਸੀ ਮੰਮੀ ਨੇ, ਡੈਡੀ ਨੇ। ਡਿਜ਼ਾਈਨ ਬਹੁਤ ਸੋਹਣਾ, ਮੇਰਾ ਤੋੜਨ ਨੂੰ ਜੀਅ ਤਾਂ ਨਹੀਂ ਕਰਦਾ ਮੈਂ ਕਿਹਾ, ਪਰ ਹੁਣ ਇਹ ਮੈਂ ਪਾ ਵੀ ਨਹੀਂ ਸਕਦੀ ਲੰਮੇ। ਇਹਨਾਂ ਦਾ ਪਤਾ ਕੀ ਸਿਸਟਮ, ਇਹ ਜਸਟ ਆਪਾਂ ਕਹਿ ਸਕਦੇ ਉਹਦੇ ਨਾਲ ਸਲਵਾਰ ਸੂਟ ਵਗੈਰਾ ਨਾਲ ਪਾ ਸਕਦੇ, ਜੀਨਸ ਵਗੈਰਾ, ਤੇ ਫਿਰ ਇਹ ਲਾਹੁਣੇ ਪੈਂਦੇ ਮੈਨੂੰ ਵਾਰ ਵਾਰ ਲਾਹਣ ਤਾਣ ਨਾਲ ਵੀ ਜਿਹੜਾ ਲੋਕ ਵਗੈਰਾ ਢਿੱਲਾ ਹੋ ਜਾਂਦਾ ਨਾ। ਸੋ ਮੇਰਾ ਇਰਾਦਾ ਹੁਣ ਇਹ ਅੱਜ ਤਾਂ ਵੈਸੇ ਵੀ ਮੈਂ ਲਾਹਣਾ ਹੀ ਹੈ ਨਾ, ਤੇ ਲਾ ਹੀ ਦਿੰਦੇ ਆਪਾਂ ਇੱਧਰੋਂ ਵਾਹ ਵਾਹ।
ਅੱਜ ਤਾਂ ਮਸਾਂ ਹੀ ਨੁਕਸਾਨ ਹੁੰਦਾ ਹੁੰਦਾ ਬਚਿਆ ਮੇਰਾ। ਜੇ ਬਾਥਰੂਮ ਬੂਥਰੂਮ 'ਚ ਡਿੱਗ ਜਾਵੇ ਤੇ ਇੱਥੇ ਤਾਂ ਤੁਹਾਨੂੰ ਪਤਾ ਨਾ ਪਿੰਡਾਂ ਦਾ ਸਿਸਟਮ ਤਾਂ ਉਹ ਹੁੰਦੇ ਆ, ਕੀ ਹੁੰਦੇ ਆ, ਸਿੱਧਾ ਡਾਇਰੈਕਟ ਹੀ ਹੁੰਦੇ ਤੇ ਖੂਹ ਦੇ ਪੱਟੇ ਦੇ ਵਿੱਚ ਹੀ ਡਿੱਗ ਜਾਂਦੇ ਸੀ। ਕਿਹੜਾ ਨਾਲੀਆਂ ਨੂਲੀਆਂ ਜਿਹੜੀਆਂ ਸ਼ਹਿਰਾਂ ਵਾਂਗੂ ਕਹਿੰਦੀ ਨਾਲੀ ਦੇ ਵਿੱਚ ਡਿੱਗ ਜਾਣਾ ਸੀ ਜਾਂ ਕਿਵੇਂ। ਅੱਜ ਤਾਂ ਵੱਡਾ ਨੁਕਸਾਨ ਹੁੰਦਾ ਹੁੰਦਾ ਬਚਿਆ ਮੇਰਾ, ਹਨਾ ਮੰਮੀ? ਡਿਜ਼ਾਈਨ ਚੈੱਕ ਕਰੋ। ਬਾਬਾ ਜੀ ਕੋਟ ਕੋਟ ਪ੍ਰਣਾਮ। ਵਾਵਾ ਲੱਭ ਗਿਆ ਬਾਬਾ ਜੀ। ਮੈਨੂੰ ਆਏ ਹੋਇਆ ਜੇ ਤਾਂ ਬਿਸ ਜੇ ਤਾਂ ਜਿਵੇਂ ਬਿਸਤਰੇ 'ਚ ਬਿਸਤਰੇ 'ਚ ਡਿੱਗਿਆ ਸੀ ਤਾਂ ਲੱਭ ਗਿਆ, ਜੇ ਇਹੀ ਬਾਥਰੂਮ 'ਚ ਡਿੱਗਿਆ ਹੁੰਦਾ ਨਹੀਂ ਲੱਭਦਾ ਸੀ। ਮੈਨੂੰ ਪਤਾ ਰੋੜ ਰੋੜ ਜਾਣਾ ਸੀ। ਸ਼ੁਕਰ ਆ ਬਾਬਾ ਜੀ, ਚਲੋ ਜੇ ਆਪਾਂ ਲਾ ਹੀ ਦਿੱਤਾ ਕੰਮ, ਨਿਬੇੜ ਹੀ ਦਿੱਤਾ। ਤੇ ਅੱਜ ਆਪਾਂ ਤੁਹਾਨੂੰ ਦੱਸਾਂ, ਅੱਜ ਆਪਾਂ ਤਿਆਰੀਆਂ ਕਰਾਂਗੇ ਵਿਆਹ ਦੀਆਂ ਹੀ ਬਸ। ਵਾਲ ਵੂਲ ਸਟ੍ਰੇਟ ਕਰਾ ਲਾਂਗੇ ਤੇ ਥਰੈਡਿੰਗ ਵਗੈਰਾ ਕਰਾ ਲਾਂਗੇ, ਘਰੇ ਹੀ ਕਰਾ ਲਾਂਗੇ, ਪਾਰਲਰ ਪੂਲਰ ਤੇ ਨਹੀਂ ਜਾਂਦੇ ਜੁੰਦੇ। ਪਤਾ ਕੀ, ਜਾਣ ਦੀ ਘਾਲੋ ਹੋ ਜਾਂਦੀ, ਜਾਣ ਨੂੰ ਜਾ ਸਕਦੇ ਪਰ ਘਾਲੋ ਬੜੀ ਔਖਾ ਲੱਗਦਾ ਜਾਣਾ ਆਉਣਾ ਬਾਹਰ ਪਿੱਛੋਂ। ਚੱਲ ਜਾ ਤੂੰ। ਅੱਜ ਹਸਬੈਂਡ ਫੋਨ ਘਰੇ ਛੱਡ ਗਏ ਆ ਤੇ ਅੱਜ ਆਪਾਂ ਵੇਖਦੇ ਆ, ਸ਼ੂਟ ਵਗੈਰਾ ਕਰਾਂਗੇ ਕੁਛ। ਇਹ ਆਪਣੀ ਮਰਜ਼ੀ ਹੁੰਦੀ। ਲੈ ਜਾ, ਸੋਹਣਾ ਲੱਗਦਾ। ਛੋਟਾ ਆਪਾਂ ਨੂੰ ਹੁਣ ਚਾਹੀਦਾ ਨਹੀਂ, ਹੁਣ ਆਪਾਂ ਨੂੰ ਉੱਤੀ ਖਾਣੀ ਵੱਡਾ ਚਾਹੀਦਾ ਸੀ, ਵੱਡਾ ਬਣਾ ਦਾ ਆਪਾਂ ਨੂੰ।
ਮੈਨੂੰ ਬੱਦਾ ਚਾਹੀਦਾ ਬੱਦਾ। ਮੇਰੀ ਆ ਮੇਰੀ ਦੰਦੀ ਆ ਮੇਰੀ ਦੰਦੀ।
ਆਈਫੋਨ ਤੇ ਲਾਏਗਾ ਅੱਜ? ਆਈਫੋਨ ਤੇ ਦੇਖੋਗੇ?
ਨਹੀਂ, ਮੈਂ ਤੇ ਵੈਲ
ਕਿਹਦਾ ਮੇਰਾ?
ਮੈਂ ਹਾਂ, ਤੇਰਾ ਆਈਫੋਨ ਡਾਲ ਦਿਆ, ਤੇਰਾ ਆਈਫੋਨ, ਤੇਰਾ ਆਈਫੋਨ ਡਾਲ ਦਿਆ।
ਇਹ ਆਏ। ਹੂੰ।
ਤੇਰਾ ਆਈਫੋਨ।
ਮੇਰਾ ਆਈਫੋਨ।
ਹਾਂ।
ਪਟਾਕਾ ਵੀਡੀਓ ਦੇਖਣੀ ਹੈ।
ਹਾਂ।
दूसरा है पॉपअप क्रैकर और तीसरा वीडियो। और आज हम इन तीनों की टेस्टिंग करने वाले हैं। पहला क्रैकर है पॉपअप क्रैकर। इसके बाद हम वीडियो बम की टेस्टिंग करेंगे।
ਧੁੱਪੇ ਵਧੀਆ ਲੱਗਦਾ ਬਹਿਣਾ ਨਾ।
आज हम तीन तरह के क्रैकर लिख रहे हैं। पहला है दीवार बम, दूसरा है
ਅੰਦਰ ਵੜਨ ਨੂੰ ਜੀ ਨਹੀਂ ਕਰਦਾ ਠੰਡ 'ਚ।
वीडियो। और आज हम इन तीनों की टेस्टिंग करने वाले हैं। पहला आज हम तीन तरह के क्रैकर लिख रहे हैं। पहला है दीवार बम, दूसरा है पॉपअप क्रैकर और तीसरा वीडियो। और आज हम इन तीनों की टेस्ट आज हम
अरे रामू सुन सुन, तू कहाँ जा रहा है? वहाँ तेरी बहन पिंकी के साथ सिगरेट पी रही है, अब तो बड़ा मजा आएगा।
ओए चिंकी, तू ये क्या कर
ਸਬਜ਼ੀ ਪਾਪਾ।
ਲੈ ਕੇ ਜਾਓ।
ਚੱਲ ਚੰਗਾ, ਮੈਂ ਲੈ ਕੇ ਆਉਣਾ ਸਾਈਕਲ, ਤੂੰ ਥੱਲੇ ਆ ਜਾ।
ਚੱਲ ਆਉਣਾ। ਉਹ ਮੇਰਾ ਨਵਾਂ ਸਾਈਕਲ ਆ ਗਿਆ।
ਲੈ ਫੜ, ਹੁਣ ਖੁਸ਼ ਹੈ?
ਹਾਂ ਬਾਈ।
ਮੈਂ ਰੱਖ ਲਾ ਉੱਤੇ ਤੇ ਤੈਨੂੰ ਮਸਾਜ ਕਰਦਾ, ਮਸਾਜ ਕਰਾ ਲਾ, ਬੜਾ ਚਿਰ ਹੋ ਗਿਆ ਕੀਤੀ।
ਲੈ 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 ਝੂਟੇ ਹੁਣ। ਲੈ ਸਾਲੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਰੋਜ਼ ਇਹਨੂੰ ਨਵੀਂ ਤੋਂ ਨਵੀਂ ਚੀਜ਼ ਦੀ ਰੀਸ ਕੌਣ ਲਾਉਂਦਾ ਹੈ?
ਕਿਉਂ ਮੰਨਦਾ ਸਾਨੂੰ ਆ ਗਿਆ ਨਵਾਂ ਸਾਈਕਲ। ਮੰਨ ਗਿਆ ਬਾਈ, ਮੰਨ ਗਿਆ ਬਾਈ। ਮੈਨੂੰ ਵੀ ਇਹ ਸਾਈਕਲ ਲਿਆ ਦੇ।
ਕਿਉਂ, ਕੀ ਕਰਾਉਣਾ ਹੈ? ਉਹ ਖੜਾ ਤਾਂ ਹੈ ਸਾਈਕਲ।
ਬਾਈ, ਉਹ ਨਹੀਂ, ਉਹਦਾ ਪੁਰਾਣਾ, ਮੈਨੂੰ ਨਵਾਂ ਲਿਆ ਕੇ ਦੇ।
ਜੇ ਮੈਂ ਤੈਨੂੰ ਸਾਈਕਲ ਪੰਜ ਤੋਂ।
ਓਏ ਟੀਮ ਨੇ ਸਾਈਕਲ ਦਾ ਯਾਰ, ਬਾਈ ਨੇ ਤਾਂ ਨਾ ਕਰਤੀ, ਹੁਣ ਕੀ ਕਰੀਏ? ਓਏ ਮੇਰੇ ਕੋਲ ਇੱਕ ਪਲਾਨ ਹੈ। ਕੀ ਓਏ? ਓਏ ਉਰੇ ਆ।
ਓਏ ਲੈ ਖੜਾ ਹੋ ਤੇਰੇ। ਲਓ, ਇਹ ਚ ਪੈਸੇ ਵੀ ਆ ਮੰਤਰੀ ਕੋਲ ਬਈ। ਲੈ ਬਾਂਹ ਪਾ ਇਹਦੇ ਵਿੱਚ, ਬਾਂਹ ਲੈ, ਬਾਂਹ ਕੱਢੋ ਇਹਦੇ ਚ।
ਇੱਕ ਪੈਸੇ, ਇੱਕ ਪੈਸੇ, ਇੱਕ ਪੈਸੇ ਚਾਲੋ।
ਹੈਂ? ਇਹ ਚ ਪੈਸੇ
ਖਾਲੀ ਹੈ।
ਪਹਿਲਾਂ ਬੈਲਟੀ ਪਾ ਲਗੇ ਫਿਰ ਪਾ ਲਾਂਗੇ। ਮੰਮੀ, ਅੱਗ ਬਾਲ ਦੇ ਚੁੱਲ੍ਹੇ 'ਚ, ਸਬਜ਼ੀ ਧਰ ਦਾਂ।
ਉੱਥੇ ਬੈਠ ਬੈਠ ਇੱਥੇ ਬੈਠੋ ਅੱਛਾ।
ਲਓ ਜੀ, ਆਲੂ ਮਟਰ ਨੂੰ ਤੜਕਾ ਲਾਉਣ ਦੀ ਪੁੱਤੂ। ਲਓ ਜੀ, ਭੁੱਜ ਗਿਆ ਆਪਣਾ ਜੀਰਾ ਤੇ ਹੁਣ ਆਪਾਂ ਮਸਾਲਾ ਪੀਸ ਕੇ ਲਿਆਂਦੇ ਸੀ, ਵਿੱਚ ਹੀ ਆਪਾਂ ਲੂਣ ਮਿਰਚ ਮਸਾਲਾ ਵੀ ਪੀਸ ਹੀ ਲਿਆ ਸੀ, ਪੀਸ ਲਿਆ ਤੇ ਪਾ ਲਏ।
ਪਿਆਜ਼ ਤਾਂ ਇੰਨੇ ਕੌੜੇ ਆ ਨਾ, ਬਹੁਤ ਜ਼ਿਆਦਾ ਕੌੜੇ ਆ। ਜਦੋਂ ਮੈਂ ਪੀਸ ਕੇ ਲਿਆਂਦੇ ਨਾ ਮਿਕਸੀ ਗ੍ਰਾਈਂਡਰ ਦੇ ਜਾਰ ਦੇ ਵਿੱਚ ਵੀ ਇੰਨਾ ਹੀ ਕੜੱਤਣ ਆਈ ਬਾਹਰ। ਲਸਣ, ਅਦਰਕ, ਟਮਾਟਰ ਤੇ ਪਿਆਜ਼ ਚਾਰਾਂ ਦਾ ਪੇਸਟ ਹੈ। ਹੁਣ ਆਪਾਂ ਇਹਦੇ ਚ ਆਲੂ ਮਟਰ ਪਾਵਾਂਗੇ, ਧੋ ਸਵਾਰ ਕੇ ਰੱਖੇ ਹੋਏ ਸੀ ਮੇਰੇ। ਲਓ ਜੀ, ਉਹਨੂੰ ਕਰਾਂਗੇ ਮਿਕਸ। ਲਓ ਜੀ, ਲਓ ਜੀ, ਚੁੱਲ੍ਹੇ ਤੇ ਬਣੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ, ਚਸਕਾ ਜਿਹਾ ਪੈ ਜਾਂਦਾ ਇਹਦਾ ਸਬਜ਼ੀ ਦਾ। ਕੱਲ ਬਣਾਈ ਸੀ ਦਾਲ, ਬਾਹਲੀ ਟੇਸਟੀ ਬਣੀ ਸੀ। ਮੈਂ ਕਿਹਾ ਚੱਲ ਅੱਜ ਵੀ ਚੁੱਲ੍ਹੇ ਤੇ ਹੀ ਧਰਾਂਗੇ। ਪਾਥੀਆਂ ਲਾ ਕੇ ਧਰ ਦਿੰਦੇ ਹੁੰਦੇ ਫਿਰ ਅਸੀਂ। ਹੋ ਗਏ ਇੱਕ ਵੱਜ ਕੇ ਬਾਈ ਮਿੰਟ ਦਾ ਤੇ ਵਾਲ ਆਪਾਂ ਹਲਕੇ ਫੁਲਕੇ ਜਿਹੇ ਸਟੇਟ ਕਰਾਏ ਹੈਗੇ ਆ। ਹੋਰ ਤਾਂ ਆਪਾਂ ਨੂੰ ਇੰਨੀ ਕੋਈ ਤੁਹਾਨੂੰ ਦੱਸਿਆ ਹੀ ਸੀ ਨੀਡ ਹੈ ਨਹੀਂ ਸੀਗੀ। ਤੇ ਵਾਲਾਂ ਤੇ ਮਾੜਾ ਜਿਹਾ ਸਟੇਟਨਰ ਮਰਾ ਲਿਆ ਹੈਗਾ। ਤੇ ਚਲੋ ਜੀ, ਇੰਨੇ ਟਾਈਮ ਹੋ ਗਿਆ ਇਹ ਸਵਾ ਪੰਜ ਵਜੇ ਦਾ ਤੇ ਹੁਣ ਮੈਂ ਲਾਉਣ ਲੱਗੀ ਸੀ ਪੈਰਾਂ ਤੇ ਮਹਿੰਦੀ। ਤੁਸੀਂ ਦੇਖੋ ਕਿਵੇਂ ਲਾਉਂਦੇ ਆਪਾਂ। ਮੈਂ ਰਬੜ ਪਾਈ ਸੀ ਵਾਲਾਂ ਤੇ, ਵਾਲ ਹਲਕੇ ਫੁਲਕੇ ਕਰਾਏ ਸੀ ਤੁਹਾਨੂੰ ਪਤਾ ਸਟੇਟ। ਤੇ ਚਲੋ ਜੀ, ਹੁਣ ਦਿਖਾਉਂਦੀ ਹਾਂ ਤੁਹਾਨੂੰ ਮੈਂ ਕਿਹੜਾ ਡਿਜ਼ਾਈਨ ਲਗਾਉਂਗੀ।
ਮੇਰੇ ਲਾਓ, ਮੇਰੇ ਲਾਓ, ਮੇਰੇ ਲਾਓ।
ਚਲੋ ਜੀ, ਵੈਸੇ ਤਾਂ ਮੈਂ ਜਾਣਾ ਸੀ ਮਹਿੰਦੀ ਲਵਾਉਣ, ਪਰ ਪਤਾ ਨਹੀਂ ਮੇਰਾ ਕੀ ਇੱਕੋ ਵਾਰੀ ਚਿੱਤ ਹੋਇਆ, ਮੈਂ ਕਿਹਾ ਨਹੀਂ ਜਾਣਾ ਮੈਂ।
ਆਓ।
ਸਾਰੀ ਤਿਆਰੀ ਕਰ ਲਈ ਸੀ ਮੇਰੀ ਜਾਣ ਦੀ, ਪਤਾ ਨਹੀਂ ਕੀ ਹੋਇਆ, ਇੱਕੋ ਵਾਰੀ ਮਨ ਜਾਣਾ ਕੀਤਾ ਜਾਂ ਨਹੀਂ ਜਾਣਾ।
ਆ ਦੰਦੀ ਆ ਦੰਦੀ।
ਦੇਖਦੇ ਆ ਪੁੱਤ, ਮੈਂ ਤਾਂ ਪਹਿਲੀ ਵਾਰ ਜ਼ਿੰਦਗੀ 'ਚ ਮਹਿੰਦੀ ਲਾਉਣ ਲੱਗੀ।
ਇੱਥੇ ਲਾਓ, ਇੱਥੇ ਮੇਰੇ।
ਡਿਜ਼ਾਈਨ ਵੇ ਮੇਰਾ ਆਏ ਕਿੱਡਾ ਸੋਹਣਾ।
ਹਾਂ, ਬਸ, ਹਾਂ, ਬਸ, ਬਸ, ਬਸ।
ਲਓ ਜੀ, ਮੇਰਾ ਡਿਜ਼ਾਈਨ ਚੈੱਕ ਕਰੋ ਤੁਸੀਂ ਮੇਰੇ ਪੈਰਾਂ ਦਾ ਅੱਜ।
ਅੰਦਰ ਪਾਤੇ, ਅੰਦਰ ਪਾਤੇ।
ਟਰਾਈ ਤਾਂ ਬੰਦੇ ਨੂੰ ਕਰਨਾ ਚਾਹੀਦਾ।
ਅੰਦਰ, ਅੰਦਰ, ਅੰਦਰ।
ਮੈਂ ਜ਼ਿੰਦਗੀ 'ਚ ਪਹਿਲੀ ਵਾਰ ਮਹਿੰਦੀ ਲਾ ਰਹੀ ਹਾਂ, ਸਹੀ ਦੱਸਾਂ ਪਹਿਲੀ ਵਾਰ। ਮੈਂ ਕਦੇ ਵੀ ਮਹਿੰਦੀ ਨਹੀਂ ਲਾਈ, ਮੈਨੂੰ ਇੰਨਾ ਡਰ ਲੱਗਦਾ ਮਹਿੰਦੀ ਲਾਉਣ ਦਾ। ਵੈਸੇ ਅੱਜ ਤੱਕ ਕੋਈ ਕੰਮ ਇੱਦਾਂ ਦਾ ਹੈ ਹੀ ਨਹੀਂ ਜਿਹੜਾ ਮੈਨੂੰ ਆਉਂਦਾ ਨਾ ਹੋਵੇ, ਪਰ ਮਹਿੰਦੀ ਵੇਖ ਲਓ ਤੇਰੇ ਸਾਹਮਣੇ ਲਾਈ ਤਾਂ ਜਾਂਦੀ, ਮੈਨੂੰ ਊਂ ਹੀ ਬਸ ਮਨ 'ਚ ਝਿਜਕ ਆ ਕਿ ਮੈਨੂੰ ਮਹਿੰਦੀ ਲਾਉਣੀ ਨਹੀਂ ਆਉਂਦੀ, ਮੈਨੂੰ ਐਂ ਝਿਜਕ ਆ ਮਨ ਦੇ ਵਿੱਚ। ਐਂ ਤੁਹਾਨੂੰ ਮਾੜਾ ਮੋਟਾ ਡਿਜ਼ਾਈਨ ਬੰਦਾ ਵੇਖ ਕੇ ਲਾ ਹੀ ਸਕਦਾ।
ਲਓ ਜੀ, ਆਹ ਥੱਲੇ ਫੋਨ ਚੱਲੀ ਜਾਂਦਾ ਪਰ ਮੈਨੂੰ ਕੋਈ ਸਮਝ ਨਹੀਂ ਆ ਰਹੀ। ਲਓ ਜੀ, ਆਹ ਨਵਾਂ ਹੀ ਡਿਜ਼ਾਈਨ ਕੱਢ ਲਿਆ ਆਪਾਂ ਤਾਂ, ਵੇਖੀ ਜੂਗਾ ਕਿਵੇਂ ਲੱਗਦਾ ਤੇ ਕਿਵੇਂ ਨਹੀਂ। ਟਰਾਈ ਤਾਂ ਬੰਦੇ ਨੂੰ ਕਰਨਾ ਚਾਹੀਦਾ ਨਾ। ਦੇਖੋ, ਦੋਨਾਂ ਪੈਰਾਂ ਤੇ ਇੱਦਾਂ ਲਾਈਨਾਂ ਲਗਾ ਲਈਆਂ ਮੈਂ। ਮੈਂ ਤਾਂ ਪਹਿਲੀ ਵਾਰ ਆਪਦੇ ਕਲੀਆਂ ਦਾ ਡਿਜ਼ਾਈਨ ਆਪਣੇ ਆਪ ਪਾ ਕੇ ਦੇਖਿਆ, ਇੰਨੀ ਕੁ ਤਾਂ ਮਹਿੰਦੀ ਲਗਾ ਹੀ ਸਕਦੀ ਹਾਂ। ਕੁੜੀ ਆਊਗੀ ਤੇ ਆਪਾਂ ਉਹ ਤੋਂ ਲਵਾਉਂਦੇ ਹਾਂ ਮਹਿੰਦੀ ਆ ਵਾਲ ਜਿੱਦਾਂ ਨਾ ਇਹਨਾਂ ਤੋਂ ਅੱਕੀ ਆਹ ਜਿਹੜੇ ਬਰੀਕ ਵਾਲਾ ਨਾ, ਇਹਨਾਂ ਤੋਂ ਅੱਕ ਕੇ ਤੇ ਮੈਂ ਸਟ੍ਰੇਟ ਕਰਵਾਉਣੀ ਸਹੀ।
ਥੋੜਾ ਜਿਹਾ ਦੁੱਧ ਗਰਮ ਕਰ।
ਚਲੋ ਜੀ, ਆਪਾਂ ਲਗਾਉਂਦੇ ਹਾਂ ਮਹਿੰਦੀ। ਵੈਸੇ ਨਾ ਸਹੀ ਦੱਸਾਂ, ਮਹਿੰਦੀ ਨਾ ਹਮੇਸ਼ਾ ਵਿਆਹ ਤੋਂ ਦੋ ਤਿੰਨ ਦਿਨ ਪਹਿਲਾਂ ਲਵਾਵੇ ਬੰਦਾ।
ਹੂੰ।
ਮੈਂ ਆਲਵੇਜ਼ ਹੀ ਪਿਛਲੀ ਵਾਰ ਵੀ ਮੈਂ ਐਨ ਟਾਈਮ ਤੇ ਲਵਾਈ, ਠੀਕ ਹੈ, ਤੇ ਮੈਂ ਨਾ ਇਹ ਹੋਇਆ ਕਿ ਮੈਂ ਨਾ ਅਗਲੀ ਵਾਰ ਪੱਕਾ ਜਦੋਂ ਕੋਈ ਵਿਆਹ ਹੈ ਨਾ, ਮੈਂ ਨਾ ਦੋ ਦਿਨ ਪਹਿਲਾਂ ਲਾ ਲੈਣੀ ਹੈ ਮਹਿੰਦੀ, ਕੁਛ ਹੋ ਜੇ।
ਕੱਲ੍ਹ ਨੂੰ ਜਾਣਾ ਤੁਸੀਂ?
ਹੋਰ ਅੱਜ ਜਾਗੋ ਅਸੀਂ ਜਾਗੋ ਤੇ ਤਾਂ ਗਏ ਨਹੀਂ।
ਕੱਲ੍ਹ ਨੂੰ ਵਿਆਹ ਹੈ ਕਿ ਜਾਗੋ ਆ? ਅੱਛਾ।
ਅੜੀ ਜਾਗੋ ਤੇ ਜੀ ਤਾਂ ਕਰਦਾ, ਹੁਣ ਜਾਗੋ ਤੇ ਦੂਰ ਦੀ ਜਾਗੋ ਕੀ ਬੰਦਾ ਜਾਵੇ ਨਾ, ਵਾਪਸ ਨਹੀਂ ਆਇਆ ਜਾਂਦਾ। ਆ ਪਸ਼ੂਆਂ ਦਾ ਤਾਂ ਬਹੁਤ ਔਖਾ ਵੀ।
ਇੱਥੇ।
ਤਾਂ ਰਹੂਗੀ, ਰਹਿਣ ਆਈ ਆਪਣੇ ਕੋਲ ਰਹੂਗੀ। ਇਹ ਕਹਿੰਦੀ ਮੈਂ ਤਾਂ ਇੱਥੇ ਤੇਰੇ ਬੈੱਡ ਤੇ ਸੌਊਗੀ, ਤੇਰੇ ਬੈੱਡ ਤੇ ਸੌਊਗੀ, ਠੀਕ ਹੈ?
ਹਾਂ। ਆ ਬਾਹਰ।
ਤੂੰ ਇੱਥੇ ਬਾਹਰ ਪੈ ਜੀ, ਤੂੰ ਤੇ ਪਾਪਾ ਬਾਹਰ ਪੈ ਜਾਓ ਜੀ, ਅਸੀਂ ਅੰਦਰ ਪਵਾਂਗੇ, ਠੀਕ ਆ?
ਨਾ। ਮੈਂ ਅੰਦਰ।
ਹਾਂ, ਤੂੰ ਅੰਦਰ ਪਏਗਾ, ਠੀਕ ਆ।
ਮੈਂ ਅੰਦਰ।
ਫਿਰ ਅਸੀਂ
ਇੱਥੇ ਬਾਹਰ।
ਅੱਛਾ, ਅਸੀਂ ਬਾਹਰ ਪੈ ਜਾਈਏ, ਠੀਕ ਆ।
ਹਾਂ।
ਇਸ ਜਦੋਂ ਮੈਂ ਤੈਨੂੰ ਕਿਹਾ।
ਮੰਮਾ ਮੈਂ।
ਤੇ ਚਲੋ ਜੀ, ਆਪਾਂ ਲਗਾਉਂਦੇ ਹਾਂ ਮਹਿੰਦੀ ਤੇ ਉਸ ਤੋਂ ਬਾਅਦ ਆਪਾਂ ਆਹ ਡਿਜ਼ਾਈਨ ਤੁਹਾਨੂੰ ਜਦੋਂ ਪੂਰਾ ਹੋ ਗਿਆ ਕੰਪਲੀਟ then ਦਿਖਾਵਾਂਗੇ ਤੇ ਉਸ ਤੋਂ ਬਾਅਦ ਲਗਾਵਾਂਗੇ ਇਸ ਹੱਥ ਤੇ।
ਮੰਮਾ ਤੀਆ ਆ ਲਾਓ ਆਤੀਆ।
ਹੂੰ ਸਕਾਰਫ ਬੰਨ ਲਿਆ ਹੈਗਾ।
ਆਤੀਆ ਲਾਓ।
ਤੇ ਲਓ ਜੀ, ਕਰ ਲਈਏ, ਵਿਆਹ ਦੀ ਤਿਆਰੀ ਹੋ ਗਈ ਆਪਣੀ। ਦੇਖੋ, ਮਹਿੰਦੀ ਲਗਾ ਲਈ ਮੈਂ, ਇੱਕ ਮਿੰਟ। ਵਾਲ ਕਰਾਏ ਆਪਾਂ ਇੱਕ ਤਾਂ ਸਟ੍ਰੇਟ ਹਨਾ, ਇੱਕ ਲਵਾਈ ਆ ਮਹਿੰਦੀ, ਮਹਿੰਦੀ ਹੁਣ ਲਵਾਈ ਆ, ਚੈੱਕ ਕਰੋ। ਹੋਰ ਆਪਾਂ ਕੁਛ ਨਹੀਂ ਕੀਤਾ ਐਤਕੀ, ਮਹਿੰਦੀ ਤੇ ਵਾਲ ਹੀ ਕਰਵਾਏ ਹੈਗੇ ਆ। ਤੇ ਦੁਪਹਿਰੇ ਪਾਰਲਰ ਵਾਲੀ ਆਈ ਸੀ, ਉਦੋਂ ਆਪਾਂ ਵਾਲ ਕਰਵਾ ਲਏ ਸੀ, ਥਰੈਡਿੰਗ ਵਗੈਰਾ ਕਰਾਉਣ ਵਾਲੀ ਸੀ, ਉਹ ਕਰਵਾ ਲਈ ਸੀ ਆਪਾਂ। ਕਲਰ ਮੇਰਾ ਬਿਲਕੁਲ ਸਹੀ ਲੱਗ ਰਿਹਾ ਸੀ, ਫਿਰ ਮੈਂ ਫੇਸ਼ੀਅਲ ਵਗੈਰਾ ਨਹੀਂ ਲਿਆ ਐਤਕੀ। ਤੇ ਚਲੋ ਜੀ, ਹੁਣ ਆਪਣੇ ਕੱਪੜਾ ਲੀੜੇ ਦੀ ਅਜੇ ਸੈਟਿੰਗ ਵਗੈਰਾ ਕਰਨ ਵਾਲੀ ਪਈ ਸਾਰੀ। ਹੁਣ ਮੈਂ ਮਹਿੰਦੀ ਲਵਾ ਲਈ ਹੈ ਤੇ ਹੁਣ ਵੇਖੋ ਕਦੋਂ ਆਪਾਂ ਕੱਪੜੇ ਵਗੈਰਾ ਕੱਢਦੇ ਆ। ਮੈਂ ਨਾ ਹੁਣ ਇਹ ਨਾ ਜਦੋਂ ਮਹਿੰਦੀ ਲੱਗੀ ਹੋਵੇ, ਤੁਹਾਨੂੰ ਪਤਾ ਫਿਰ ਠੰਡ ਜਿਹੀ ਮਹਿਸੂਸ ਹੁੰਦੀ ਹੈ ਨਾ, ਠੰਡ ਠੰਡ ਜਿਹੀ ਮੈਂ ਕਿਹਾ ਮਹਿਸੂਸ ਹੁੰਦੀ ਹੈ। ਤੇ ਹੁਣ ਪਹਿਲਾਂ ਮੈਂ ਕੱਪੜੇ ਕੱਢਣੇ ਸੀ, ਹਜੇ ਕੱਪੜੇ ਕੱਢਣ ਵਾਲੇ ਪਏ ਸਾਡੇ। ਮੇਰੀ ਤਾਂ ਵੈਸੇ ਡਰੈਸ ਡਰਾਈ ਕਲੀਨ ਹੋ ਕੇ ਆਈ ਆ, ਹੋ ਸਕਦਾ ਮੈਂ ਡਰੈਸ ਹੀ ਪਾਵਾਂ ਤੇ ਹੋ ਸਕਦਾ ਸੂਟ ਪਾਵਾਂ, ਮਾਰਨਿੰਗ ਹੀ ਪਤਾ ਲੱਗੂਗਾ। ਤੇ ਬਾਕੀ ਹੁਣ ਹਸਬੈਂਡ ਦੇ ਵੈਸੇ ਪ੍ਰੈਸ ਕਰਿਆ ਪਿਆ, ਇਹਦੇ ਵਿੱਚ ਕੁੜਤਾ ਪਜਾਮਾ ਪਾਉਣਾ ਤੇ ਉਹ ਆਪਾਂ ਉਹਦੇ 'ਚ ਕੱਢ ਦਾਂਗੇ ਉਹਨਾਂ ਦੇ ਉੱਪਰ ਵਾਲੀ। ਤੇ ਬਾਕੀ ਜੱਪ ਦੇ ਵੀ I think ਮੇਰੇ ਅਕੋਰਡਿੰਗ ਟੂ ਮੀ ਤਾਂ ਕੱਪੜੇ ਜਿਹੜੇ ਜੱਪ ਦੇ ਆ, ਦੇਖ ਲੈਂਦੇ ਆਪਾਂ। ਆ ਦੇਖੋ, ਜੱਪ ਦੇ ਕੱਪੜੇ ਵੀ ਜੱਪ ਦੇ ਕੱਪੜੇ ਵੀ ਪ੍ਰੈਸ ਪਏ ਆ ਆਪਣੇ, ਤੇ ਸ਼ੂਜ਼ ਇਹਦੇ ਆਪਾਂ ਨਿਊ ਲਿਆਤੇ ਸੀ ਆਪਾਂ, ਕਿਉਂਕਿ ਜਿਹੜੇ ਪੁਰਾਣੇ ਵਾਈਟ ਜੇ ਪਾਉਂਦਾ ਉਹਨਾਂ ਦੀ ਕੰਪਲੇਂਟ ਆ ਗਈ ਸੀ, ਉਹਨਾਂ ਨੇ ਐਕਸਚੇਂਜ ਕਰਕੇ ਨਿਊ ਦਾ ਪੇਅਰ ਦੇਤਾ, ਆਪਾਂ ਨਿਊ ਪੇਅਰ ਦੇਤਾ ਸ਼ੂਜ਼ ਦਾ, ਉਹ ਵੇਅਰ ਕਰ ਲੂ, ਨਹੀਂ ਅਦਰਵਾਈਜ਼ ਇਹਦੇ ਕੋਲ ਇੱਕ ਜੋੜਾ ਪਰਸਨਲ ਹੈਗਾ। ਤੇ ਮਹਿੰਦੀ ਆਪਾਂ ਲੇਟ ਹੋ ਗਈ ਸੀ ਥੋੜੀ ਜੀ, ਕੁੜੀ ਮਤਲਬ ਲੇਟ ਹੋ ਗਈ ਸੀਗੀ। ਇੱਕ ਤਾਂ ਉਹ ਆਈ ਸੀ ਵੈਸੇ ਵੀ ਜੌਬ ਤੋਂ ਆਈ ਸੀ, then ਉਸ ਤੋਂ ਬਾਅਦ ਵਿਚਾਰੀ ਲੇਟ, ਡੇਢ ਘੰਟਾ ਲੱਗ ਗਿਆ ਸਾਨੂੰ ਇੰਨੀ ਕੁ ਮਹਿੰਦੀ ਤੇ ਵੀ, ਡੇਢ ਘੰਟਾ ਡੇਢ ਘੰਟਾ ਲੱਗ ਗਿਆ ਇੰਨੀ ਕੁ ਮਹਿੰਦੀ ਤੇ ਮੈਨੂੰ। ਤੇ ਵਾਲ ਮੇਰੇ ਸਹੀ ਹੈ। ਤੇ ਚਲੋ ਜੀ, ਹੁਣ ਆਪਾਂ ਬਸ ਮਾਰਨਿੰਗ ਨੂੰ ਮਿਲਾਂਗੇ, ਤਿਆਰੀਆਂ ਆਪਣੀਆਂ ਡਨ ਹੋ ਗਈਆਂ। ਮੇਨ ਚੀਜ਼ ਮੇਰੇ ਇੱਕ ਤਾਂ ਤੁਹਾਨੂੰ ਪਤਾ ਹੀ ਆ, ਮੇਨ ਚੀਜ਼ ਇੱਕ ਤਾਂ ਮੇਰੇ ਵਾਲਾਂ ਦਾ ਮੈਨੂੰ ਪ੍ਰੋਬਲਮ ਹੁੰਦੀ, ਵਾਲ ਹੋ ਗਏ ਕਿ ਚਲੋ ਮਹਿੰਦੀ ਦਾ ਸ਼ੌਂਕ ਹੈ, ਸ਼ੌਂਕ ਪੂਰਾ ਹੋ ਗਿਆ ਨਾ। ਚਲੋ ਮਹਿੰਦੀ ਦੇ ਮਹਿੰਦੀ ਦੇ ਹੋ ਗਏ ਫੁੱਲ ਆਪਣੇ ਵਲੌਗ ਦੀ ਹੁਣ ਅੱਜ ਤੇ ਜਿੰਨੀ ਤੇ ਬਾਕੀ ਜਿੰਨਾ ਵਲੌਗ ਬਣਿਆ ਮੈਂ ਉਹਦੀ ਹੋ ਪੋਸੀਬਲ ਹੋਇਆ, ਹੋ ਸਕਦਾ ਕੱਲ੍ਹ ਨੂੰ ਵਲੌਗ ਨਾ ਆਵੇ ਹਨਾ, ਤੇ ਜੇ ਹੋਇਆ ਪੋਸੀਬਲ ਤਾਂ ਆਪਾਂ ਵਲੌਗ ਕੱਲ੍ਹ ਤੱਕ ਪਾਵਾਂਗੇ, ਕਿਉਂਕਿ ਮੈਰਿਜ ਤੇ ਜਾਣਾਂਗੇ ਤੇ ਉੱਥੇ ਜੇ ਅਪਲੋਡ ਹੋ ਸਕਿਆ ਤਾਂ ਆਪਾਂ ਪਾ ਦਾਂਗੇ ਵਲੌਗ, ਨਹੀਂ ਹੋ ਸਕਦਾ ਵਲੌਗ ਨਾ ਵੀ ਆਵੇ ਹਨਾ, ਕੋਈ ਪਤਾ ਜਾਂ ਨਹੀਂ ਹੋ ਸਕਦਾ ਇਹ ਵਲੌਗ ਤੁਹਾਨੂੰ ਪਰਸੋਂ ਨੂੰ ਮਿਲੇ ਕੱਲ੍ਹ ਦੀ ਬਜਾਏ ਹਨਾ। ਇਹ ਹੁਣ ਮੈਨੂੰ ਨਹੀਂ ਪਤਾ ਕਿਉਂਕਿ ਕੱਲ੍ਹ ਨੂੰ ਹੀ ਪਤਾ ਲੱਗੂਗਾ। ਤੇ ਬਾਕੀ ਐਡੀਟਿੰਗ ਵਗੈਰਾ ਆਪਾਂ ਰਾਤ ਨੂੰ ਹੀ ਕਰਕੇ ਰੱਖ ਲਾਂਗੇ, ਵੈਸੇ ਜੇ ਪੋਸੀਬਲ ਹੋਇਆ ਤਾਂ ਆਪਾਂ ਪਾ ਦਾਂਗੇ, ਕਿਉਂਕਿ ਬਾਹਰ ਜਾ ਕੇ ਘਰੇ ਤਾਂ ਵਾਈਫਾਈ ਲੱਗਾ, ਫਿਰ ਬਾਹਰ ਜਾ ਕੇ ਪ੍ਰੋਬਲਮ ਆਉਂਦੀ ਹੈ ਵਲੌਗ ਅਪਲੋਡ ਕਰਨ ਤੇ ਆਪਾਂ ਨੂੰ। ਤੇ ਚਲੋ ਜੀ, ਮਿਲਾਂਗੇ ਆਪਾਂ ਹੁਣ ਤੁਹਾਨੂੰ, ਕਿਉਂਕਿ ਇਸ ਤੋਂ ਬਾਅਦ ਮੇਰੇ ਕੰਮ ਕੱਪੜੇ ਲੀੜੇ ਦੇ ਮੈਂ ਕੱਢੂੰਗੀ, ਦੇਖੋ ਨਾ ਹਜੇ ਕੁਛ ਨਹੀਂ ਪਤਾ, ਜੇ ਕੱਢ ਲਈ ਤਾਂ ਵੀ ਠੀਕ ਹੈ, ਤਾਂ ਵਿਖਾ ਦੂੰਗੀ ਤੁਹਾਨੂੰ, ਜੇ ਨਹੀਂ ਸੁਬਾਹ ਹੀ ਆਪਾਂ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਤੇ ਮਿਲਾਂਗੇ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ। ਤੇ ਹਾਂਜੀ, ਜੇਕਰ ਕੋਈ ਸਾਡੇ ਚੈਨਲ ਤੇ ਨਹੀਂ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰੋ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।